ਬੜਾ ਸ਼ਾਂਤਪੂਰਨ ਹੈ ਜਿਹੜਾ, ਬਹੁਤ ਸੁਚੱਜੇ ਢੰਗ ਨਾਲ ਜਿਹੜਾ ਧਰਨਾ ਸ਼ਾਂਤਪੂਰਨ ਚੱਲ ਰਿਹਾ ਹੈ। ਅਸੀਂ ਚੇਤਾਵਨੀ ਕਰਦੇ ਹਾਂ ਕਿ ਸੈਂਟਰ ਗਵਰਨਮੈਂਟ, ਸੁਪਰੀਮ ਕੋਰਟ, ਪੰਜਾਬ ਸਰਕਾਰ ਇਸ ਤਰ੍ਹਾਂ ਦੀ ਕਿਸੇ ਰਾਤ ਬਰਾਤ ਨੂੰ ਇਸ ਤਰ੍ਹਾਂ ਦੀ ਕਦੇ ਵੀ ਕੋਈ ਵਧੀਕੀ ਨਾ ਕਰੇ ਕਿ ਇਹ ਜਿਹੜਾ ਧਰਨਾ ਹੈ, ਇਹ ਲੋਕ ਹੈ ਜਿਹੜਾ ਇਹ ਕੋਈ ਹੁੱਲੜਬਾਜ਼ੀ ਜਾਂ ਕਿਸੇ ਤਰੀਕੇ ਨਾਲ ਹੋਰ ਗੱਲਬਾਤ ਹੈ ਜਿਹੜੀ ਹੋਰ ਵਿਸ਼ੇ ਦੇ ਵਿੱਚ ਵੜ ਕੇ ਜਾਂ ਹੋਰ ਮਾਹੌਲ ਖਰਾਬ ਕਰਨ ਵਾਲੀ ਸਥਿਤੀ ਦੇ ਵਿੱਚ ਨਾ ਪਾਵੇ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸੈਂਟਰ ਗਵਰਨਮੈਂਟ, ਪੰਜਾਬ ਸਰਕਾਰ ਜਾਂ ਹਰਿਆਣਾ ਸਰਕਾਰ ਹੈ, ਉਹ ਇਸ ਤਰ੍ਹਾਂ ਦਾ ਕਿਤੇ ਵੀ ਪਲਾਨ ਬਣਾਉਣ ਦੀ ਕੋਸ਼ਿਸ਼ ਨਾ ਕਰੇ ਤਾਂ ਕਿ
ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ। ਅਸੀਂ ਉਸ ਜਗ੍ਹਾ ਤੇ ਖੜੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਕਿ ਜਮਾ ਡੈਡਲਾਈਨ ਹੈਗੀ ਹਰਿਆਣੇ ਅਤੇ ਪੰਜਾਬ ਦੀ। ਔਰ ਸਾਡੇ ਸਾਹਮਣੇ ਤੁਸੀਂ ਦੇਖ ਰਹੇ ਹੋਗੇ ਕਿ ਹਰਿਆਣੇ ਦਾ ਬਾਰਡਰ ਹੈ, ਜਿੱਥੇ ਕਿ ਹਰਿਆਣੇ ਦੀ ਫੋਰਸ ਤੁਹਾਨੂੰ ਖੜੀ ਦਿਸ ਰਹੀ ਹੈਗੀ ਔਰ ਇੱਧਰ ਆਪਣੇ ਜਿਹੜੇ ਪੰਜਾਬ ਦੇ ਕਿਸਾਨ ਨੇ, ਉਹ ਖੜੇ ਹੋਏ ਨੇ। ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਤਕਰੀਬਨ 1 ਸਾਲ ਦੇ ਕਰੀਬ ਬੈਠੇ ਨੂੰ ਹੋ ਗਏ, ਪਰ ਨਾ ਤਾਂ ਸੈਂਟਰ ਸਰਕਾਰ ਕਿਸੇ ਵੀ ਤਰ੍ਹਾਂ ਦੀ ਕੋਈ ਸੁਣਵਾਈ ਕਰ ਰਹੀ ਹੈਗੀ ਔਰ ਨਾ ਹੀ ਸੂਬੇ ਦੀ ਸਰਕਾਰ ਇਹਨਾਂ ਦਾ ਕੋਈ ਸਮਰਥਨ ਕਰ ਰਹੀ ਹੈ। ਤੇ ਸਾਡੇ ਨਾਲ ਕੁਝ ਨੌਜਵਾਨ ਖੜੇ ਨੇ, ਇਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸਾਨ ਚਾਹੁੰਦੇ ਕੀ ਨੇ।
ਇਹ ਪਿਛਲੇ 1 ਸਾਲ ਤੋਂ ਜਿਹੜਾ ਇੱਥੇ ਧਰਨਾ ਕਿਸਾਨਾਂ ਦਾ ਚੱਲ ਰਿਹਾ ਜੀ। ਸੈਂਟਰ ਗਵਰਨਮੈਂਟ ਦੀਆਂ ਜਿਹੜੀਆਂ ਮੰਗਾਂ ਨੇ, ਐਮਐਸਪੀ ਦੀ ਮੰਗਾਂ ਜਾਂ ਬਹੁਤ ਸਾਰੀਆਂ ਮੰਗਾਂ ਨੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਪਿੰਡਾਂ ਚੋਂ, ਜਿਹੜੇ ਕਸਬਿਆਂ ਤੋਂ ਲੋਕ ਹੈ ਜਿਹੜੇ ਪੂਰੇ 1 ਸਾਲ ਤੋਂ ਇਸ ਇੱਥੇ ਜਗ੍ਹਾ ਤੇ ਬੈਠੇ ਹੋਏ ਨੇ। ਪਿਛਲੇ ਫਰਵਰੀ ਦੇ ਵਿੱਚ ਪੰਜਾਬ ਹਰਿਆਣਾ ਸਰਕਾਰ ਤੋਂ, ਸੈਂਟਰ ਗਵਰਨਮੈਂਟ ਤੋਂ ਜਿਹੜੀਆਂ ਬਹੁਤ ਤਰ੍ਹਾਂ ਦੀਆਂ ਵਧੀਕੀਆਂ ਕੀਤੀਆਂ ਗਈਆਂ, ਨੌਜਵਾਨ ਜਿਹੜੀ ਮੌਤ ਹੋਈ ਹੈ ਇੱਕ ਹਰਿਆਣਾ ਸਰਕਾਰ ਤੋਂ ਗੋਲੀ ਕਾਰਨ, ਤੇ ਉਸ ਦੇ ਵਿਰੋਧ ਤੋਂ ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਡੱਲੇਵਾਲ ਜੀ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਉਹ ਇਹਨਾਂ ਦਾ ਕੋਈ ਨਿੱਜੀ ਮਸਲਾ, ਇਕੱਲੇ ਦਾ ਮਸਲਾ ਨਹੀਂ, ਕਿਉਂਕਿ ਫਸਲਾਂ ਦਾ ਤੇ ਨਸਲਾਂ ਦਾ ਮਸਲਾ ਜਿਹੜਾ ਲਗਾਤਾਰ ਹੈ, ਹਰ ਇੱਕ ਵਰਗ ਦੇ ਲਈ ਹੈ, ਹਰ ਇੱਕ ਲੋਕਾਂ ਲਈ ਹੈ। ਸੋ ਇੱਕ ਲੋਕਾਂ ਲਈ ਜਿਹੜਾ ਮਰਨ ਵਰਤ ਤੇ ਬੈਠੇ ਨੇ, ਅੱਜ ਲਗਭਗ ਘੱਟੋ ਘੱਟ 34-35 ਦਿਨ ਹੋ ਗਏ। ਸੋ ਹਰ ਇੱਕ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜੇ ਲੋਕ ਪਹੁੰਚੇ ਹੋਏ ਨੇ। ਅੱਜ ਜਿਹੜਾ ਪੰਜਾਬ ਬੰਦ ਦਾ ਜਿਹੜਾ ਐਲਾਨ ਕੀਤਾ ਸੀਗਾ 30 ਤਰੀਕ ਦਾ, ਉਹ ਪੂਰਨ ਤੌਰ ਤੇ ਜਿਹੜਾ 100% ਹੈ, ਉਹ ਜਿਹੜਾ ਭਰਵਾਂ ਜਿਹੜਾ ਹੁੰਗਾਰਾ ਕਿਸਾਨਾਂ ਨੂੰ ਮਿਲਿਆ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਦੀਆਂ ਵੱਖ-ਵੱਖ ਸ਼ਹਿਰਾਂ ਦੀਆਂ ਮਾਰਕੀਟਾਂ ਦਾ, ਵੱਖ-ਵੱਖ ਅਦਾਰਿਆਂ ਦਾ, ਜਿਨ੍ਹਾਂ ਨੇ ਪੂਰਨ ਤੌਰ ਤੇ ਸਮਰਥਨ ਦਿੱਤਾ ਹੈ।
ਕੀ ਗੱਲ, ਸੈਂਟਰ ਸਰਕਾਰ ਗੱਲ ਸੁਣ ਨਹੀਂ ਰਹੀ ਹੈਗੀ ਜਾਂ ਵੈਸੇ ਮਤਲਬ ਦੇਖੀ ਗੱਲਾਂ ਮੰਨਣ ਨੂੰ ਤਿਆਰ ਨਹੀਂ ਹੈਗੀ ਕਿਸਾਨਾਂ ਦੀਆਂ?
ਦੇਖੋ, ਆਪਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਝਾਤ ਮਾਰੀਏ, ਜਿਹੜਾ ਪੰਜਾਬ ਨਾਲ ਵਿਤਕਰਾ ਹਮੇਸ਼ਾ ਸੈਂਟਰ ਨਾਲ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਮੌਜੂਦਾ ਸਮੇਂ ਦੀਆਂ ਸਰਕਾਰਾਂ ਆਈਆਂ ਨੇ, ਪਰ ਜਿਹੜੀ ਸੈਂਟਰ ਗਵਰਨਮੈਂਟ ਹੈ ਉਹ ਪੰਜਾਬ ਦੇ ਨਾਲ ਹੈ ਜਿਹੜਾ ਇੱਕ ਮਤਰੇਈ ਮਾਂ ਵਾਲਾ ਜਿਹੜਾ ਵਿਤਕਰਾ ਕਰਦੀ ਰਹੀ ਹੈ। ਸੋ ਪਿਛਲੇ ਲੰਬੇ ਸਮੇਂ ਤੋਂ ਵੀ ਆਪਾਂ ਦੇਖ ਰਹੇ ਹਾਂ ਤੇ ਹੁਣ ਵੀ ਜਿਹੜੀ ਮੋਦੀ ਸਰਕਾਰ ਹੈ ਉਹ ਕਿਸੇ ਤਰ੍ਹਾਂ ਟਸ ਤੋਂ ਮਸ ਨਹੀਂ ਹੋ ਰਹੀ, ਪਰ ਸਰਕਾਰਾਂ ਜਿਹੜੇ ਕਿਸਾਨ ਨੇ ਇਹਨਾਂ ਦਾ ਜਜ਼ਬਾ ਜਿਹੜਾ ਕਾਇਮ ਹੈ। ਅਗਰ ਮੋਦੀ ਸਰਕਾਰ ਨਹੀਂ ਮੰਨਦੀ, ਇਸੇ ਤਰ੍ਹਾਂ ਜਿਹੜਾ ਸੰਘਰਸ਼ ਹੈ ਲੰਬੇ ਸਮੇਂ ਤੋਂ ਜਿਹੜਾ ਜਾਰੀ ਰਹੇਗਾ। ਪਿਛਲੇ ਸਮੇਂ 'ਚੋਂ ਆਪਾਂ ਦੇਖ ਰਹੇ ਹਾਂ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆ ਮੀਂਹ, ਝੱਖੜ, ਹਨੇਰੀ, ਤੂਫਾਨ ਆਏ, ਪਰ ਫਿਰ ਵੀ ਇਹ ਜਿਹੜਾ ਕਿਸੇ ਵੀ ਤਰ੍ਹਾਂ ਦਾ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਈ ਹੈ, ਕਿ ਸਰਕਾਰ ਕਿਸਾਨਾਂ ਦਾ ਜਿਹੜਾ ਜਜ਼ਬਾ ਹੈ ਇਸੇ ਤਰ੍ਹਾਂ ਕਾਇਮ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੈ ਅਸੀਂ ਇਸ ਕਿਸੇ ਤਰ੍ਹਾਂ ਦੀ ਪਰਵਾਹ ਨਹੀਂ ਕਰਦੇ। ਸੋ ਕਿਸਾਨ ਨੇ ਜਿਹੜੇ ਪੰਜਾਬ ਦੇ ਕੋਨੇ-ਕੋਨੇ ਤੋਂ ਅੱਜ ਇੱਥੇ ਚੁੱਲ੍ਹਾ ਚੌਂਕਾ ਲਾ ਕੇ ਆਪਣਾ ਬੈਠੇ ਨੇ, ਸੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਵੇਗੀ। ਸੋ ਇਹ ਸਰਕਾਰ ਦੇ ਨਾਲ ਲੜਨ ਦੇ ਲਈ ਹਰ ਵਕਤ ਤਿਆਰ ਰਹਿਣਗੇ ਜੀ।
ਜਿਵੇਂ ਕਿ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਕਈ ਦਿਨਾਂ ਤੋਂ ਰਾਜਸੀ ਪਾਰਟੀਆਂ, ਵੱਖ-ਵੱਖ ਪਾਰਟੀਆਂ ਆ ਰਹੀਆਂ ਨੇ, ਉੱਥੇ ਹੀ ਮੌਕੇ ਦੀ ਸਰਕਾਰ ਦੇ ਵੀ ਕੁਝ ਮੰਤਰੀ ਇੱਥੇ ਆਏ ਸੀ। ਕੀ ਉਹਨਾਂ ਨੇ ਗੱਲ ਅੱਗੇ ਤੋਰੀ ਹੈ? ਇਹਦੇ ਸੰਬੰਧੀ ਕੋਈ ਆਪਾਂ ਨੂੰ ਜਾਣਕਾਰੀ ਹੈ?
ਦੇਖੋ, ਪੰਜਾਬ ਸਰਕਾਰ ਦੀ ਜਿਹੜੀ ਪੂਰੀ ਕੈਬਨਿਟ ਹੈ ਉਹ ਇੱਥੇ ਆ ਚੁੱਕੀ ਹੈ। ਉਸ ਤੋਂ ਬਾਅਦ ਜਿਹੜਾ ਸਪੀਕਰ ਸਾਹਿਬ ਜਾਂ ਹੋਰ ਵੀ ਕੈਬਨਿਟ ਦੇ ਮੰਤਰੀ ਨੇ ਜਾਂ ਹੋਰ ਵੀ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੇ, ਵੱਖ-ਵੱਖ ਸਮੇਂ ਤੇ ਇੱਥੇ ਪਹੁੰਚ ਰਹੇ ਹਨ। ਇੱਕ ਚੀਜ਼ ਦੇਖਣ ਚਾਹੀਏ ਆ, ਉਹ ਕੀ ਆ, ਉਹ ਸੈਂਟਰ ਗਵਰਨਮੈਂਟ ਦੇ ਸੁੱਟ ਰਹੇ ਨੇ। ਜਿਹੜੀ ਸੈਂਟਰ ਗਵਰਨਮੈਂਟ ਹੈ ਜਾਂ ਸੁਪਰੀਮ ਕੋਰਟ ਹੈ ਉਹ ਪੰਜਾਬ ਸਰਕਾਰ ਦੇ ਸੁੱਟ ਰਹੀ ਹੈ, ਪਰ ਹੱਲ ਕੋਈ ਵੀ ਨਹੀਂ ਹੋ ਰਿਹਾ। 50 ਤੋਂ 30 30, 60 60, 100 100 ਗੱਡੀਆਂ ਜਿਹੜਾ ਕਾਫਲਾ ਹੈ, ਦਿਨ ਪਰ ਦਿਨ, ਘੰਟੇ ਘੰਟੇ ਬਾਅਦ ਜਿਹੜਾ ਆ ਰਿਹਾ ਹੈ, ਉਹ ਖਾਮਖਾਹ ਜਿਹੜਾ ਤੇਲ ਫੂਕੀ ਸਿਸਟਮ ਹੈ ਜਾਂ ਇੰਧਨ ਫੂਕ ਫੂਕ ਕੇ ਇੰਨਾ ਕਾਫਲਾ ਆ ਰਿਹਾ ਹੈ, ਹੱਲ ਕੋਈ ਹੋ ਨਹੀਂ ਰਿਹਾ। ਕਿਉਂਕਿ ਪੰਜਾਬ ਸਰਕਾਰ ਕਹਿ ਰਹੀ ਹੈ ਸੈਂਟਰ ਗਵਰਨਮੈਂਟ ਨੂੰ ਐਮਐਸਪੀ ਦਿਓ, ਠੀਕ ਹੈ, ਕਿਸਾਨਾਂ ਦੀ ਮੰਗ ਹੈ, ਜਾਇਜ਼ ਹੈ, ਐਮਐਸਪੀ ਲਾਗੂ ਕਰੋ। ਪਰ ਜਿਹੜਾ ਸੈਂਟਰ ਗਵਰਨਮੈਂਟ ਦਾ ਹੈ, ਉਹ ਪੰਜਾਬ ਸਰਕਾਰ ਨੂੰ ਕਹਿ ਰਹੀ ਹੈ ਕਿ ਪੰਜਾਬ ਸਰਕਾਰ ਹੈ ਜਿਹੜੇ ਸੁਪਰੀਮ ਕੋਰਟ ਦੇ ਕਾਨੂੰਨਾਂ ਦੀ ਉਲੰਘਣਾ ਕਰ ਰਹੀ ਹੈ। ਦੇਖੋ, ਉਹ ਗੱਲ ਉਹੀ ਆ ਗਈ ਕਿ ਪੰਜਾਬ ਨਾਲ ਜਿਹੜਾ ਵਿਤਕਰਾ ਉਹੀ ਸਰਕਾਰ ਹੈ, ਸੈਂਟਰ ਗਵਰਨਮੈਂਟ ਹੈ, ਪੇਸ਼ ਕਰ ਰਹੀ ਹੈ।
ਸੁਪਰੀਮ ਕੋਰਟ ਨੇ 31 ਤਰੀਕ ਦੀ ਡੈਡਲਾਈਨ ਦਿੱਤੀ ਹੋਈ ਹੈ ਡੱਲੇਵਾਲ ਸਾਹਿਬ ਨੂੰ, ਜਾਂ ਤਾਂ ਇਸ ਦੀ ਸੁਰੱਖਿਆ ਕੀਤੀ ਜਾਵੇ ਜਾਂ ਇਸ ਨੂੰ ਮਤਲਬ ਕਿਸੇ ਵੀ ਹਸਪੀਟਲ 'ਚ ਸ਼ਿਫਟ ਕੀਤਾ ਜਾਵੇ। ਕੀ ਦੇਖੀਏ, ਸੰਭਵ ਹੋ ਸਕੇਗਾ?
ਦੇਖੋ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਧਰਨਾ ਹੈ ਪਿਛਲੇ ਲੰਬੇ ਸਮੇਂ ਤੋਂ ਬੜਾ ਸ਼ਾਂਤਪੂਰਨ ਹੈ, ਜਿਹੜਾ ਬਹੁਤ ਸੁਚੱਜੇ ਢੰਗ ਨਾਲ ਜਿਹੜਾ ਧਰਨਾ ਸ਼ਾਂਤਪੂਰਨ ਚੱਲ ਰਿਹਾ ਹੈ। ਅਸੀਂ ਚੇਤਾਵਨੀ ਕਰਦੇ ਹਾਂ ਕਿ ਸੈਂਟਰ ਗਵਰਨਮੈਂਟ, ਸੁਪਰੀਮ ਕੋਰਟ, ਪੰਜਾਬ ਸਰਕਾਰ ਇਸ ਤਰ੍ਹਾਂ ਦੀ ਕਿਸੇ ਰਾਤ ਬਰਾਤ ਨੂੰ ਇਸ ਤਰ੍ਹਾਂ ਦੀ ਕਦੇ ਵੀ ਕੋਈ ਵਧੀਕੀ ਨਾ ਕਰੇ ਕਿ ਇਹ ਜਿਹੜਾ ਧਰਨਾ ਹੈ, ਇਹ ਲੋਕ ਹੈ ਜਿਹੜਾ ਇਹ ਕੋਈ ਹੁੱਲੜਬਾਜ਼ੀ ਜਾਂ ਕਿਸੇ ਤਰੀਕੇ ਨਾਲ ਹੋਰ ਗੱਲਬਾਤ ਹੈ ਜਿਹੜੀ ਹੋਰ ਵਿਸ਼ੇ ਦੇ ਵਿੱਚ ਵੜ ਕੇ ਜਾਂ ਹੋਰ ਮਾਹੌਲ ਖਰਾਬ ਕਰਨ ਵਾਲੀ ਸਥਿਤੀ ਦੇ ਵਿੱਚ ਨਾ ਪਾਵੇ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸੈਂਟਰ ਗਵਰਨਮੈਂਟ, ਪੰਜਾਬ ਸਰਕਾਰ ਜਾਂ ਹਰਿਆਣਾ ਸਰਕਾਰ ਹੈ, ਉਹ ਇਸ ਤਰ੍ਹਾਂ ਦਾ ਕਿਤੇ ਵੀ ਪਲਾਨ ਬਣਾਉਣ ਦੀ ਕੋਸ਼ਿਸ਼ ਨਾ ਕਰੇ ਤਾਂ ਕਿ ਜੋ ਮਾਹੌਲ ਖਰਾਬ ਹੋਏ। ਬੜਾ ਸ਼ਾਂਤਪੂਰਨ ਪਿਛਲੇ ਲੰਬੇ ਸਮੇਂ ਤੋਂ।